ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਿੰਬੂਆਂ ਦਾ ਖੱਟਾ ਮਿੱਠਾ ਅਚਾਰ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ 3 ਕਿਲੋ ਦੇ ਕਰੀਬ ਨਿੰਬੂ ਲਏ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਵਾਸ਼ ਕਰੂੰਗੀ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਚਾਰ ਟੁਕੜਿਆਂ ਵਿੱਚ ਕੱਟ ਲਵਾਂਗੇ। ਹੁਣ ਆਪਾਂ ਇਹਨਾਂ ਨਿੰਬੂਆਂ ਵਿੱਚ 1-1.5 ਚਮਚ ਨਮਕ ਮਿਲਾਵਾਂਗੇ ਤੇ ਇਹਨਾਂ ਨੂੰ ਧੁੱਪ ਵਿੱਚ ਸੁਕਾਉਣ ਲਈ ਰੱਖ ਦੇਵਾਂਗੇ। ਮੈਂ ਇਹਨਾਂ ਨਿੰਬੂਆਂ ਨੂੰ ਸਾਰਾ ਦਿਨ ਧੁੱਪ ਵਿੱਚ ਸੁਕਾਇਆ ਤੇ ਅਗਲੇ ਦਿਨ ਇਹਨਾਂ ਵਿੱਚ ਕੁਝ ਮਸਾਲੇ ਐਡ ਕਰ ਦਿੱਤੇ ਆ। 1 ਚਮਚ ਅਜਵਾਇਨ, 1 ਚਮਚ ਦਰਦਰਾ ਪੀਸਿਆ ਹੋਇਆ ਜੀਰਾ, 1.5 ਚਮਚ ਲਾਲ ਮਿਰਚ ਅਤੇ 1 ਚਮਚ ਕਾਲਾ ਨਮਕ ਲਿਆ ਹੈ। ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਨਿੰਬੂਆਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਇਹਨੂੰ ਢੱਕ ਕੇ 3-4 ਦਿਨ ਲਈ ਧੁੱਪ ਵਿੱਚ ਰੱਖ ਦੇਵਾਂਗੇ। 4 ਦਿਨਾਂ ਬਾਅਦ ਮੈਂ ਇਹਨਾਂ ਨਿੰਬੂਆਂ ਦੇ ਵਿੱਚ ਇੱਕ ਕੌਲੀ ਖੰਡ ਦੀ ਐਡ ਕਰ ਦਿੱਤੀ ਹੈ। ਆਪਾਂ ਖੰਡ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ ਤੇ ਇਹਨੂੰ ਢੱਕ ਕੇ ਫਿਰ 5-6 ਦਿਨ ਵਾਸਤੇ ਧੁੱਪ ਵਿੱਚ ਰੱਖ ਦੇਵਾਂਗੇ। 5 ਦਿਨਾਂ ਬਾਅਦ ਖੰਡ ਚੰਗੀ ਤਰ੍ਹਾਂ ਪਿਘਲ ਗਈ ਹੈ ਤੇ ਉਹਦਾ ਰਸ ਚੰਗੀ ਤਰ੍ਹਾਂ ਨਿਕਲ ਗਿਆ ਹੈ। ਹੁਣ ਆਪਾਂ ਇਸ ਦੀ ਚਾਸ਼ਨੀ ਬਣਾਵਾਂਗੇ। ਇਹਨਾਂ ਨਿੰਬੂਆਂ ਨੂੰ ਅਲੱਗ ਤੋਂ ਮੈਂ ਹਲਕੇ ਸੇਕ ਤੇ 2-3 ਉਬਾਲੇ ਦਵਾਵਾਂਗੇ। ਲਓ ਜੀ, ਹੁਣ ਆਪਣਾ ਨਿੰਬੂਆਂ ਦਾ ਖੱਟਾ ਮਿੱਠਾ ਅਚਾਰ ਤਿਆਰ ਹੈ। ਮੈਂ ਵੀਡੀਓ ਦੇ ਸਟਾਰਟਿੰਗ 'ਚ ਦੱਸਣਾ ਭੁੱਲ ਗਈ ਕਿ ਨਿੰਬੂ ਕੱਟਦੇ ਹੋਏ ਆਪਾਂ ਇਹਦੇ ਸਾਰੇ ਬੀਜ ਕੱਢ ਲੈਣੇ ਆ, ਨਹੀਂ ਤਾਂ ਨਿੰਬੂਆਂ ਦਾ ਅਚਾਰ ਕੌੜਾ ਹੋ ਜਾਵੇਗਾ। ਸੋ ਨਿੰਬੂ ਕੱਟਦੇ ਹੋਏ ਇਹ ਧਿਆਨ ਰੱਖਣਾ ਕਿ ਨਿੰਬੂ ਕੱਟਣ ਤੋਂ ਬਾਅਦ ਸਾਰੇ ਬੀਜ ਕੱਢ ਲਿਓ, ਨਹੀਂ ਤਾਂ ਸਾਰਾ ਅਚਾਰ ਕੌੜਾ ਤੇ ਮਿੱਠਾ ਹੋ ਜਾਊਗਾ। ਮੇਰੀ ਇਹ ਬਣਾਈ ਹੋਈ ਰੈਸਿਪੀ ਮੇਰੀ ਫੈਮਿਲੀ ਨੂੰ ਬਹੁਤ ਪਸੰਦ ਆਈ ਆ ਤੇ ਨਿੰਬੂਆਂ ਦਾ ਖੱਟਾ ਮਿੱਠਾ ਅਚਾਰ ਬਹੁਤ ਹੀ ਟੇਸਟੀ ਬਣਿਆ ਹੈ। ਤੁਸੀਂ ਵੀ ਬਣਾਓ ਤੇ ਇਸ ਨੂੰ ਆਪਾਂ 1-1.5 ਮਹੀਨੇ ਵਾਸਤੇ ਸਟੋਰ ਵੀ ਕਰਕੇ ਰੱਖ ਸਕਦੇ ਹਾਂ। ਜਿੰਨਾ ਜ਼ਿਆਦਾ ਪੁਰਾਣਾ ਅਚਾਰ ਹੋਊਗਾ, ਉਨਾ ਹੀ ਜ਼ਿਆਦਾ ਟੇਸਟੀ ਬਣੂਗਾ।